Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਗੁਰਮੀਤ ਸਿੰਘ ਜੀ ਇਸ ਟਾਈਮ ਵੈਂਟੀਲੇਟਰ ਤੇ ਨੇ। ਤੀਜੀ ਵਾਰ ਇਹਨਾਂ ਨੂੰ ਵੈਂਟੀਲੇਟਰ ਤੇ ਕਰਨਾ ਪਿਆ। ਤਿੰਨ ਵਾਰ ਇਹ ਵੈਂਟੀਲੇਟਰ ਮਸ਼ੀਨ ਤੇ ਜਾ ਚੁੱਕੇ ਨੇ। ਅੱਜ ਬਾਪੂ ਗੁਰਮੀਤ ਸਿੰਘ ਜੀ ਦੀ ਸਿਹਤ ਦੀ ਹਾਲਤ ਇੰਨੀ ਖਰਾਬ ਹੈ, ਇਹਨਾਂ ਦਾ ਇੱਕ ਪਾਸੇ ਦਾ ਜਿਹੜਾ ਲੰਗਸ ਆ, ਫੇਫੜਾ ਵਾ, ਉਹ ਬਿਲਕੁਲ ਖਤਮ ਹੋ ਚੁੱਕਿਆ, ਗਲ ਚੁੱਕਿਆ ਇਨਫੈਕਸ਼ਨ ਦੇ ਨਾਲ, ਜਿਹਦੇ ਕਰਕੇ ਇਨਫੈਕਸ਼ਨ ਦੇ ਕਾਰਨ ਇੱਥੇ ਰੂਮ ਦੇ ਅੰਦਰ ਵੀ ਸਾਨੂੰ ਸਾਰਿਆਂ ਨੂੰ ਮਾਸਕ ਲਾ ਕੇ ਪ੍ਰੋਪਰ ਰਹਿਣਾ ਪੈ ਰਿਹਾ। ਬਾਪੂ ਜੀ ਨੂੰ ਅਸੀਂ ਦੁਰਗਾ ਮਾਤਾ ਮੰਦਿਰ ਦੇ ਬਾਹਰੋਂ ਲੈ ਕੇ ਆਏ ਸੀਗੇ, ਬਹੁਤ ਬੁਰੀ ਹਾਲਤ 'ਚ, ਉੱਥੇ ਵੀ ਆਖਰੀ ਸਾਹਾਂ ਤੇ ਪਏ ਸੀ ਇਹ ਲੁਧਿਆਣੇ ਤੋਂ। ਇੱਥੇ ਆ ਕੇ ਜਦੋਂ ਇਹਨਾਂ ਦੀ ਕੇਅਰ ਹੋਈ, ਆਉਂਦੇ ਸਾਰ ਵੈਂਟੀਲੇਟਰ ਤੇ ਕਰ ਦਿੱਤੇ ਗਏ, ਇਹਨਾਂ ਦੀ ਜਾਨ ਬਚ ਗਈ। ਫਿਰ ਵੈਂਟੀਲੇਟਰ ਤੇ ਦਸ ਬਾਰਾਂ ਦਿਨ ਰਹਿੰਦੇ ਆ, ਫਿਰ ਵੈਂਟੀਲੇਟਰ ਉਤਰ ਜਾਂਦਾ, ਠੀਕ ਹੋ ਜਾਂਦੇ ਨੇ। ਫਿਰ ਦਸ ਬਾਰਾਂ ਦਿਨਾਂ ਬਾਅਦ ਫਿਰ ਵੈਂਟੀਲੇਟਰ ਤੇ ਕਰਨਾ ਪੈ ਜਾਂਦਾ, ਸਾਹ ਲੈਣ 'ਚ ਦਿੱਕਤ ਆਉਂਦੀ ਹੈ। ਫਿਰ ਪੰਦਰਾਂ ਸੋਲਾਂ ਦਿਨ ਵੈਂਟੀਲੇਟਰ ਤੇ ਰਹਿੰਦੇ ਨੇ। ਹੁਣ ਫਿਰ ਵੈਂਟੀਲੇਟਰ ਉਤਰ ਗਿਆ ਸੀ, ਦੋ ਦਿਨਾਂ ਵਾਸਤੇ ਵੈਂਟੀਲੇਟਰ ਉਤਾਰਿਆ ਸੀ, ਫਿਰ ਸਾਹ ਲੈਣ 'ਚ ਦਿੱਕਤ ਆਉਣ ਲੱਗ ਗਈ। ਹੁਣ ਕੱਲ੍ਹ ਰਾਤ ਫਿਰ ਦੁਬਾਰਾ ਬਾਪੂ ਜੀ ਨੂੰ ਵੈਂਟੀਲੇਟਰ ਤੇ ਕਰਨਾ ਪਿਆ। ਬਾਪੂ ਗੁਰਮੀਤ ਸਿੰਘ ਜੀ ਦਾ ਘਰ ਲੱਭ ਚੁੱਕਿਆ ਵਾ। ਇਹਨਾਂ ਦਾ ਘਰ ਕਾਨਪੁਰ ਦੇ ਵਿੱਚ ਗੋਮਤੀ ਨੰਬਰ ਪੰਜ ਦੇ ਵਿੱਚ ਮਹੱਲਾ ਕੋਈ, ਉੱਥੇ ਇਹਨਾਂ ਦਾ ਭਰਾ ਭਤੀਜੇ ਰਹਿੰਦੇ, ਇਹਨਾਂ ਦੀ ਭਰਜਾਈ ਰਹਿੰਦੇ ਆ। ਸਾਡੇ ਅਸ਼ਵਨੀ ਬਾਈ ਜੀ ਆ ਟੀਮ ਦੇ ਮੈਂਬਰ, ਉਹਨਾਂ ਨੇ ਸੋਸ਼ਲ ਮੀਡੀਆ ਰਾਹੀਂ ਕੋਸ਼ਿਸ਼ ਕਰਕੇ ਜੋ ਇਹਨਾਂ ਨੇ ਦੱਸਿਆ ਸੀ ਐਡਰੈਸ, ਤਾਂ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ। ਬਾਕੀ ਬਾਪੂ ਜੀ ਦੇ ਨਾਲ ਵੀ ਗੱਲਾਂ ਹੋਈਆਂ। ਇਹ ਬਾਪੂ ਜੀ ਵੀ ਕਹਿੰਦੇ ਵੀ ਮੇਰਾ ਭਰਾ ਵੀ ਮੇਰੇ ਲਈ ਮੰਨ ਲਓ ਨਹੀਂ ਕੁਛ ਕਰਦਾ, ਉਹਨੇ ਮੇਰੀ ਪ੍ਰਾਪਰਟੀ ਵੀ ਸਾਰੀ ਰੱਖ ਲਈ ਹੈ, ਮੇਰਾ ਘਰ ਵੀ ਦੱਬ ਲਿਆ। ਬਾਕੀ ਰੱਬ ਜਾਣਦਾ ਇਹਨਾਂ ਦੀ ਕੀ ਗੱਲ ਸੀਗੀ ਕੀ ਨਹੀਂ। ਫਿਰ ਭਰਾ ਨਾਲ ਵੀ ਗੱਲ ਹੋਈ, ਭਰਜਾਈ ਨਾਲ ਵੀ ਗੱਲ ਹੋਈ, ਉਹਨਾਂ ਨੇ ਮਨਾ ਕਰਤਾ, ਕਹਿੰਦੇ ਅਸੀਂ ਆ ਨਹੀਂ ਸਕਦੇ। ਭਰਾ ਕਹਿੰਦਾ ਮੈਂ ਬਿਮਾਰ ਆ, ਤੇ ਭਰਜਾਈ ਕਹਿੰਦੇ ਵੀ ਅਸੀਂ ਆ ਨਹੀਂ ਸਕਦੇ। ਫਿਰ ਇਹਨਾਂ ਦੇ ਭਤੀਜੇ ਨਾਲ ਗੱਲ ਹੋਈ। ਫਿਰ ਪਹਿਲਾਂ ਤਾਂ ਉਹਨੇ ਦੱਸਿਆ ਵੀ ਇਹਦੇ ਦੋ ਬੱਚੇ ਵੀ ਹੈਗੇ ਆ, ਵੀ ਪਰ ਸਾਡੇ ਨਾਲ ਇਹਦੀ ਬਣਦੀ ਨਹੀਂ, ਅਸੀਂ ਤਾਂ ਵੀ ਬਹੁਤ ਸਾਲ ਹੋ ਗਏ ਇਹਨੂੰ ਅਲੱਗ ਹੋਏ ਨੂੰ ਇਹਨਾਂ ਤੋਂ। ਪਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇੱਕ ਵਾਰੀ ਮਿਲ ਜਾਓ ਆ ਕੇ, ਵੀ ਚਲੋ ਤੁਹਾਨੂੰ ਯਾਦ ਕਰਦਾ, ਵੀ ਜਾਂ ਬੱਚਿਆਂ ਦਾ ਕੋਈ ਨੰਬਰ ਨੰਬਰ ਦੇ ਦਿਓ। ਕਹਿੰਦੇ ਵੀ ਸਾਡੇ ਕੋਲੇ ਕਿਸੇ ਦਾ ਕੋਈ ਨੰਬਰ ਨਹੀਂ ਹੈਗਾ, ਬਾਪੂ ਕੋਲੇ ਵੀ ਨੰਬਰ ਹੈ ਨਹੀਂ ਪਰਿਵਾਰ ਦਾ ਕਿਸੇ ਦਾ ਹੋਰ। ਸੋਸ਼ਲ ਮੀਡੀਆ ਰਾਹੀਂ ਇਹਨਾਂ ਦੇ ਬਾਪੂ ਨੇ ਦੱਸਿਆ, ਫਿਰ ਅਸੀਂ ਗੂਗਲ ਦੇ ਰਾਹੀਂ ਕਰਕੇ ਲੱਭਿਆ, ਪੁਲਿਸ ਨਾਲ ਗੱਲ ਕਰਕੇ ਇਹਨਾਂ ਦਾ ਘਰ ਲੱਭਿਆ ਸੀ ਨਾ। ਹੁਣ ਭਤੀਜੇ ਨੇ ਵੀ ਅਖੀਰ ਜਵਾਬ ਦਿੱਤਾ, ਫੋਨ ਚੱਕਣਾ ਬੰਦ ਕਰਤਾ, ਸਾਡਾ ਫੋਨ ਬਲੌਕ ਲਿਸਟ 'ਚ ਪਾਤਾ। ਮਤਲਬ ਬਾਪੂ ਗੁਰਮੀਤ ਸਿੰਘ ਜੀ ਇਸ ਟਾਈਮ ਆਪਣੇ ਆਖਰੀ ਸਾਹਾਂ ਤੇ ਚੱਲ ਰਹੇ ਨੇ। ਤੇ ਦੇਖੋ ਖੂਨ ਮਿਲਣ ਆਉਣ ਲਈ ਵੀ ਤਿਆਰ ਨਹੀਂ, ਭਰਾ ਭਤੀਜਾ ਮਤਲਬ ਇਸ ਤਰੀਕੇ ਨਾਲ ਬਿਹੇਵ ਕਰ ਰਹੇ ਨੇ ਜਿਵੇਂ ਜਾਣਦੇ ਹੀ ਨਾ ਹੋਣ ਇਹਨਾਂ ਨੂੰ। ਕੈਸੀ ਅੱਜ ਕੱਲ੍ਹ ਦੀ ਦੁਨੀਆ ਬਣਦੀ ਜਾ ਰਹੀ ਆ। ਗੁਰਮੀਤ ਸਿੰਘ ਜੀ ਪੰਜਾਬੀ ਨੇ, ਪਰ ਪਰਿਵਾਰ ਪਿੱਛੇ ਯੂਪੀ 'ਚ ਰਹਿੰਦਾ ਲੰਬੇ ਟਾਈਮ ਤੋਂ। ਪਰ ਗੁਰਮੀਤ ਸਿੰਘ ਜੀ ਦੇ ਜ਼ਿੰਦਗੀ ਦੇ ਇਹ ਹਾਲਾਤ ਕਿਉਂ ਬਣੇ, ਕਿਵੇਂ ਬਣੇ, ਇਹੀ ਜਾਣਦੇ ਨੇ ਜਾਂ ਕੋਈ ਇਹਨਾਂ ਦਾ ਪਰਿਵਾਰ ਦਾ ਮੈਂਬਰ ਦੱਸੇ ਆ ਕੇ। ਕਿਉਂਕਿ ਭਰਾ ਤੇ ਭਰਜਾਈ ਤਾਂ ਕਹਿੰਦੇ, ਭਤੀਜਾ ਕਹਿੰਦਾ ਵੀ ਸਾਡੇ ਨਾਲ ਤਾਂ ਵੀਹ ਪੰਦਰਾਂ ਵੀਹ ਸਾਲ ਹੋ ਗਏ ਅਲੱਗ ਰਹਿ ਰਹੇ ਆ ਇਹ। ਹੁਣ ਇਹ ਕਿੱਥੇ ਰਹਿੰਦੇ ਸੀ, ਇਹਨਾਂ ਦੇ ਬੱਚੇ ਕਿੱਥੇ ਆ, ਇਹ ਸਭ ਕੁਛ ਪਤਾ ਨਹੀਂ ਲੱਗ ਰਿਹਾ, ਨਾ ਇਹ ਦੱਸ ਪਾ ਰਹੇ ਆ ਕੁਛ। ਜੇ ਕੋਈ ਪਹਿਚਾਣਦਾ, ਜੇ ਕੋਈ ਜਾਣਦਾ, ਜੇ ਕੋਈ ਸਾਡੀ ਇਸ ਵੀਡੀਓ ਨੂੰ ਦੇਖ ਕੇ ਕਿਸੇ ਨੂੰ ਥੋੜ੍ਹਾ ਜਿਹਾ ਵੀ ਸਮਝ ਆਈ ਆ ਵੀ ਗੁਰਮੀਤ ਸਿੰਘ ਜੀ ਕੌਣ ਆ, ਇਹਨਾਂ ਦੇ ਬੱਚੇ ਕਿੱਥੇ ਆ, ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ। ਜੇ ਨਹੀਂ ਸਮਝ ਆਈ, ਨਹੀਂ ਪਤਾ ਲੱਗਿਆ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਕਿਸੇ ਉਸ ਇਨਸਾਨ ਤੱਕ ਪਹੁੰਚ ਜਾਵੇ ਜਿਹੜਾ ਆਪਣੇ ਇਸ ਪਰਿਵਾਰ ਦੇ ਮੈਂਬਰ ਨੂੰ ਇਹਨਾਂ ਹਾਲਾਤਾਂ 'ਚ ਆ ਕੇ ਮਿਲ ਸਕੇ, ਥੋੜ੍ਹਾ ਹੌਸਲਾ ਦੇ ਸਕੇ, ਤਾਂ ਥੋੜ੍ਹੀ ਇਹਨਾਂ ਨੂੰ ਵੀ ਆਪਣੇ ਜ਼ਿੰਦਗੀ ਨੂੰ ਜਿਉਣ ਦੀ ਕੋਈ ਵਜ੍ਹਾ ਮਿਲ ਸਕੇ। ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ ਜੀ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਇਹਨਾਂ ਦੀ ਕੰਡੀਸ਼ਨ ਬਹੁਤ ਸੀਰੀਅਸ ਆ। ਬਾਪੂ ਜੀ ਦਾ ਰਾਈਟ ਸਾਈਡ ਵਾਲਾ ਲੰਗ ਆ ਜਿਹੜਾ ਪੂਰਾ ਕੋਲੈਪਸ ਆ, ਉਹਦੇ ਕਰਕੇ ਪਹਿਲਾਂ ਟਰੈਕੀਆ ਨੂੰ ਵੀ ਖਿੱਚ ਪੈ ਰਹੀ ਸੀ, ਕੰਸੋਲੀਡੇਸ਼ਨ ਸੀਗੀ। ਹੁਣ ਮ- ਉਸ ਤੋਂ ਬਾਅਦ ਇਹਨਾਂ ਦੀ ਸੈਚੂਰੇਸ਼ਨ ਫਾਲ ਕਰ ਗਈ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਚੌਥੀ ਵਾਰ ਵੈਂਟੀ ਤੇ ਲਿਆ ਵਾ। ਇਹਨਾਂ ਦੀ ਲੰਗ ਕੋਲੈਪਸ ਕਰਕੇ ਇਹਨਾਂ ਨੂੰ ਬਾਰ-ਬਾਰ ਵੈਂਟੀ ਤੇ ਲੈਣ ਦੀ ਜ਼ਰੂਰਤ ਪੈ ਰਹੀ ਆ ਤੇ ਹੁਣ ਖੂਨ 'ਚ ਇਨਫੈਕਸ਼ਨ ਵੀ ਬਹੁਤ ਵੱਧ ਗਿਆ, ਜਿਹਦੇ ਕਰਕੇ ਬੀਪੀ ਨਹੀਂ ਆ ਰਿਹਾ ਸੀ। ਪਹਿਲਾਂ ਅਸੀਂ ਨੋਰੇਡ ਚਲਾਇਆ ਸੀਗਾ, ਹੁਣ ਬੀਪੀ ਨਾਲੋਂ ਠੀਕ ਆ, ਪਰ ਹੈਗੇ ਹਜੇ ਵੈਂਟੀ ਦੀ ਜ਼ਰੂਰਤ ਹੀ ਹੈ ਇਹਨਾਂ ਨੂੰ। ਅੱਜ ਥੋੜ੍ਹੇ ਅਨਕੌਂਸ਼ੀਅਸ ਵੀ ਹੈਗੇ। ਹੁਣ ਟੈਸਟ ਭੇਜਿਆ ਸਵੇਰ ਦੇ ਦੁਬਾਰ ਤੋਂ, ਬਾਕੀ ਕੰਡੀਸ਼ਨ ਦੇਖਦੇ ਹਾਂ, ਟੈਸਟਾਂ ਦੀ ਰਿਪੋਰਟ ਆਉਂਦੀ ਹੈ ਫਿਰ ਹੀ ਪਤਾ ਲੱਗੂਗਾ। ਵੈਸੇ ਬਾਪੂ ਜੀ ਸੀਰੀਅਸ ਹੀ ਨੇ।